Punjab ਵਿੱਚ ਅੱਤਵਾਦ ਦੇ ਕਾਲੇ ਦੌਰ ਦੌਰਾਨ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ ਨੌਜਵਾਨਾਂ ਵਿੱਚ ਰੂਪਨਗਰ ਜ਼ਿਲ੍ਹੇ ਦਾ ਦਲਬੀਰ ਸਿੰਘ ਵੀ ਸ਼ਾਮਲ ਹੈ। ਪਿੰਡ ਰਾਜੋ ਮਾਜਰਾ ਦੇ ਦਲਬੀਰ ਸਿੰਘ ਦਾ ਪਰਿਵਾਰ ਅੱਜ ਵੀ ਇਨਸਾਫ ਦੀ ਉਡੀਕ ਕਰ ਰਹੇ ਨੇ।
ਦਲਬੀਰ ਸਿੰਘ ਦੀ ਮਾਤਾ ਕੁਲਦੀਪ ਕੌਰ ਨੇ ਦੱਸਿਆ ਕਿ ਪੁਲਿਸ ਦੇ ਕੁਝ ਮੁਲਾਜ਼ਮ 27 ਮਈ 1993 ਨੂੰ ਉਹਨਾਂ ਦੇ ਘਰ ਆਏ ਅਤੇ ਉਸ ਦੇ ਛੋਟੇ ਪੁੱਤਰ ਦਲਬੀਰ ਸਿੰਘ ਨੂੰ ਇਹ ਕਹਿ ਕੇ ਆਪਣੇ ਨਾਲ ਲੈ ਗਏ ਕਿ ਉਸ ਕੋਲੋਂ ਕੋਈ ਪੁੱਛਗਿੱਛ ਕਰਨੀ ਹੈ। ਇਸ ਤੋਂ ਬਾਅਦ ਇਹ ਪਤਾ ਲੱਗਾ ਕਿ ਦਲਬੀਰ ਸਿੰਘ ਨੂੰ ਸੀਆਈਏ ਸਟਾਫ ਵੱਲੋਂ ਰੂਪਨਗਰ ਰੱਖਿਆ ਗਿਆ ਹੈ। ਇਸ ਤੋਂ ਕੁਝ ਦਿਨ ਬਾਅਦ ਹੀ 16 ਜੂਨ ਨੂੰ ਉਹਨਾਂ ਨੇ ਅਖਬਾਰ ਵਿੱਚ ਇਹ ਖਬਰ ਪੜ੍ਹੀ ਕਿ ਉਹਨਾਂ ਦਾ ਲੜਕਾ ਚਮਕੌਰ ਸਾਹਿਬ ਇਲਾਕੇ ਵਿੱਚ ਪੈਂਦੇ ਪਿੰਡ ਭੈਰੋ ਮਾਜਰਾ ਨੇੜੇ ਇੱਕ ਸੂਏ ਤੇ ਪੁਲਿਸ ਅਤੇ ਖਾੜਕੂਆਂ ਦਰਮਿਆਨ ਹੋਏ ਮੁਕਾਬਲੇ ਵਿੱਚ ਮਾਰਿਆ ਗਿਆ ਹੈ, ਜਦੋਂ ਉਸ ਨੂੰ ਪੁਲਿਸ ਵੱਲੋਂ ਹਥਿਆਰਾਂ ਦੀ ਬਰਾਮਦਗੀ ਲਈ ਲਿਜਾਇਆ ਜਾ ਰਿਹਾ ਸੀ। ਇਸ ਤੋਂ ਬਾਅਦ ਪਰਿਵਾਰ ਵਾਲੇ ਆਪਣੇ ਪੁੱਤਰ ਦਲਬੀਰ ਦੀ ਜਾਣਕਾਰੀ ਲਈ ਪੁਲਿਸ ਅਧਿਕਾਰੀਆਂ ਕੋਲ ਗਏ, ਪਰ ਪੁਲਿਸ ਅਧਿਕਾਰੀਆਂ ਨੇ ਇਸ ਸੰਬੰਧੀ ਕੋਈ ਜਾਣਕਾਰੀ ਨਹੀਂ ਦਿੱਤੀ। ਸਗੋਂ ਪਰਿਵਾਰ ਦਾ ਕਹਿਣਾ ਹੈ ਕਿ ਡੀਐਸਪੀ ਮਹਿੰਦਰ ਸਿੰਘ ਅਤੇ ਐਸਪੀ ਆਪਰੇਸ਼ਨ ਸ਼ਰੀ ਬਸਰਾ ਨੇ ਉਹਨਾਂ ਕੋਲੋਂ ਦਲਬੀਰ ਸੰਬੰਧੀ ਕੁਝ ਦੱਸਣ ਲਈ 1 ਲੱਖ ਰੁਪਏ ਦੀ ਮੰਗ ਕੀਤੀ। ਕੁਲਦੀਪ ਕੌਰ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਫਤਿਹਗੜ੍ਹ ਸਾਹਿਬ ਦੇ ਕਾਲਜ ਵਿੱਚ ਬੀਏ ਦਾ ਵਿਦਿਆਰਥੀ ਸੀ ਅਤੇ ਉਸ ਦਾ ਕਿਸੇ ਵੀ ਅੱਤਵਾਦੀ ਗਤੀਵਿਧੀ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਮੂਲੀਅਤ ਨਹੀਂ ਸੀ ਅਤੇ ਨਾ ਹੀ ਉਸ ਦਾ ਕਿਸੇ ਅੱਤਵਾਦੀ ਨਾਲ ਕੋਈ ਸੰਬੰਧ ਸੀ।
ਪਿੰਡ ਤੋਂ ਲੈ ਕੇ ਗਿਆ, ਮੈਂ ਕੋਲ ਖੜੀ ਹਾਂ।
ਅੱਛਾ, ਕਿਆ ਕਹਿੰਦੇ ਸੀ ਉਸ ਟਾਈਮ?
ਹਾਂਜੀ। ਕਹਿੰਦੇ ਪੁੱਛਗਿੱਛ ਕਰਨੀ ਹੈ ਜੀ।
ਅੱਛਾ।
ਅਸੀਂ ਇਹ ਭੁਲੇਖੇ 'ਚ ਰਹੇ ਵੀ ਪੁੱਛਗਿੱਛ ਕਰਨੀ ਹੈ, ਚਲੋ ਕਰ ਲੈਣ ਦਿਓ, ਸਾਡਾ ਮੁੰਡਾ ਕਿਹੜਾ ਗਲਤ ਹੈ। ਪੜ੍ਹਦਾ, 14ਵੀਂ ਦੇ ਪੇਪਰ ਦੇ ਰਿਹਾ ਤਾ।
ਤੇ ਉਸ ਤੋਂ ਬਾਅਦ ਕਿੱਥੇ ਲੈ ਗਏ ਫਿਰ ਉਹ, ਕਿਸ ਤਰ੍ਹਾਂ ਹੋਈ ਗੱਲ?
ਸਟਾਫ 'ਚ ਲੈ ਗਏ ਆ ਜੀ, ਸਟਾਫ 'ਚੋਂ ਨਹੀਂ ਮੁੜ ਕੇ ਪਤਾ ਲੱਗਿਆ। ਥਾਣੇ ਵਾਲਿਆਂ ਦੀ ਕੋਈ ਗੱਲ ਨਹੀਂ ਵਿੱਚ। ਅਸੀਂ ਤਾਂ ਜੀ ਅਖਬਾਰ ਦੇਖਿਆ। ਅਖਬਾਰ ਸਾਡੇ ਘਰ ਆਇਆ 16 ਤਰੀਕ ਨੂੰ, 27 ਨੂੰ ਚੱਕਿਆ, 27 93 ਨੂੰ, 93 ਨੂੰ ਸਾਡੇ ਘਰ ਅਖਬਾਰ ਆਇਆ। ਅਖਬਾਰ ਦੇਖ ਕੇ ਫਿਰ ਅਸੀਂ ਉੱਥੇ ਪਹੁੰਚੇ ਰੋਪੜ, ਵੀ ਸਾਨੂੰ ਦਿਖਾ ਦਿਓ ਜੀ ਮੁੰਡਾ। ਉਹ ਕਹਿੰਦੇ ਲੱਖ ਰੁਪਈਆ ਦੇ ਦਿਓ, ਸਾਡੇ 'ਚ ਹਿੰਮਤ ਹੈ ਨਹੀਂ ਤੀ।
ਪਰਿਵਾਰ ਨੇ ਮੰਗ ਕੀਤੀ ਹੈ ਕਿ ਇਸ ਸਾਰੇ ਮਾਮਲੇ ਵਿੱਚ ਦੋਸ਼ੀ ਪੁਲਿਸ ਅਧਿਕਾਰੀਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ। ਉਧਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਦਲਬੀਰ ਸਿੰਘ ਇੱਕ ਸ਼ਰੀਫ ਅਤੇ ਹੋਣਹਾਰ ਲੜਕਾ ਸੀ, ਜਿਸ ਦਾ ਕਿਸੇ ਅੱਤਵਾਦੀ ਸਰਗਰਮੀ ਨਾਲ ਕੋਈ ਸੰਬੰਧ ਨਹੀਂ ਸੀ। ਪੁਲਿਸ ਵੱਲੋਂ ਉਸ ਨੂੰ ਬਿਨਾਂ ਕਿਸੇ ਕਸੂਰ ਤੋਂ ਹੀ ਝੂਠੇ ਮੁਕਾਬਲੇ ਵਿੱਚ ਮਾਰ ਦਿੱਤਾ ਗਿਆ ਹੈ।
ਦੇਖੋ ਜੀ, ਇਹ ਜਿਹੜਾ ਮਾਮਲਾ ਉਸ ਟਾਈਮ ਚੱਲਦਾ ਸੀ, ਇਹ ਜ਼ਬਰਦਸਤੀ ਚੱਕ ਚੱਕ ਕੇ ਨੌਜਵਾਨ ਮੁੰਡਿਆਂ ਨੂੰ ਚੱਕ ਕੇ ਮਾਰਦੇ ਸੀ। ਤੇ ਇਹ ਸਾਡੇ ਪਿੰਡ ਦਾ ਮੁੰਡਾ ਵੀ ਦਲਬੀਰ ਸਿੰਘ ਜੋ ਉਰਫ ਪੱਪਲ ਸੀ, ਇਹਨਾਂ ਨੇ ਇਸੇ ਤਹਿਤ ਚੱਕ ਕੇ ਇਹਨੂੰ ਮਾਰ ਦਿੱਤਾ। ਜਦੋਂ ਕਿ ਬੜਾ ਪਰਿਵਾਰ ਸਾਊ ਪਰਿਵਾਰ ਸੀ, ਜੋ ਉਹਨਾਂ ਦਾ ਫਾਦਰ ਸੀ, ਉਹਨਾਂ ਘੱਟੋ ਘੱਟ 25-26 ਸਾਲ ਪਿੰਡ ਦੀ ਸਰਪੰਚੀ ਕੀਤੀ ਹੈ ਤੇ ਸਾਰਾ ਪਿੰਡ ਜਾਣਦਾ, ਮੁੰਡੇ ਨੂੰ ਵੀ ਜਾਣਦੇ ਅਸੀਂ ਕਿ ਮੁੰਡਾ ਬਹੁਤ ਸਾਊ ਸੀ, ਇਹਨਾਂ ਕੰਮਾਂ ਵਿੱਚ ਬਿਲਕੁਲ ਵੀ ਨਹੀਂ ਤਾ ਉਹ। ਪਰ ਇਹ ਪੁਲਿਸ ਵਾਲਿਆਂ ਨੇ ਬਿਲਕੁਲ ਵਧੀਕੀ ਕੀਤੀ ਇਸ ਪਰਿਵਾਰ ਨਾਲ।
ਰੋਪੜ ਗਏ ਆ ਜੀ, ਚਮਕੌਰ ਵੀ ਗਏ ਆ, ਉਹਨਾਂ ਨੇ ਕੋਈ ਬਲਾ ਪੂਣੀ ਲੱਗਣ ਦਿੱਤੀ, ਜਾਣੀ ਦੱਸਿਆ ਹੀ ਨਹੀਂ ਜੀ ਉਹਨੇ। ਕਦੇ ਕਹਿ ਦਿੰਦੇ ਵੀ ਰੋਪੜ ਹੈ ਜੀ, ਕਦੇ ਕਹਿ ਦੇਣਾ ਚਮਕੌਰ ਹੈ ਜੀ, ਬਸ ਅਸੀਂ ਘੁੰਮੀ ਗਏ। ਇਹ ਤਾਂ ਵੀ ਹੁਣ ਝੂਠੇ ਹੀ ਉਹਨਾਂ ਨੇ ਦਿਖਾਏ ਜੀ, ਜਿੰਨੇ ਵੀ ਮੁੰਡੇ ਮਾਰੇ ਆ ਝੂਠੇ ਹੀ ਮੁਕਾਬਲੇ ਦਿਖਾਏ।
ਪਿੰਡ ਵਾਸੀਆਂ ਨੇ ਕਿਹਾ ਹੈ ਕਿ ਉਸ ਸਮੇਂ ਪੁਲਿਸ ਅਧਿਕਾਰੀਆਂ ਨੇ ਤਰੱਕੀਆਂ ਲੈਣ ਲਈ Punjab ਅੰਦਰ ਵੱਡੇ ਪੱਧਰ ਤੇ ਨੌਜਵਾਨਾਂ ਨੂੰ ਮਾਰਿਆ ਸੀ। ਪਿੰਡ ਵਾਸੀਆਂ ਨੇ ਵੀ ਦਲਬੀਰ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਹੈ। ਰੂਪਨਗਰ ਤੋਂ ਬਹਾਦਰਜੀਤ ਸਿੰਘ ਨਾਲ ਕੌਮਿਤਾ ਮਿਨਹਾਸ, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।